ਜਦੋਂ ਤੁਸੀਂ ਸਕਰੀਨ ਤੇ ਆਉਂਦੇ ਹੋ, ਕਿਉਂਕਿ ਤੁਹਾਡੇ ਜ਼ਿਆਦਾਤਰ ਕਰੈਕਟਰ ਨਾ ਹੀ ਹੁੰਦੇ ਆ ਵੀ ਚੁਲਬੁਲੇ ਜਿਹੇ ਕਰੈਕਟਰ, ਹਨਾ? ਤੁਸੀਂ ਕੋਈ ਇਹੋ ਜਿਹੀ ਗੱਲ ਕਹਿ ਕੇ ਜਾਂਦੇ ਹੋ, ਸਾਰਿਆਂ ਦੇ ਮੂੰਹ ਤੇ ਹਾਸਾ ਆ ਜਾਂਦਾ ਹੈ। ਤੇ ਤੁਸੀਂ ਅਸਲ ਜ਼ਿੰਦਗੀ 'ਚ ਵੀ ਇਹੀ ਹੋ?
ਅਸਲ ਜ਼ਿੰਦਗੀ 'ਚ ਵੀ, ਅਸਲ ਜ਼ਿੰਦਗੀ 'ਚ ਤਾਂ ਮੈਂ ਬਾਹਲਾ ਕਮਲ ਕੁੱਟਦੀ ਹਾਂ, ਥੋੜ੍ਹਾ ਜਿਹਾ ਵੱਧ ਹੀ ਕੁੱਟਦੀ ਹਾਂ।
ਹਾਂ।
ਮੈਂ ਵੀ ਜੇ ਕੋਈ ਜੰਮੀ ਘਰ 'ਚ ਆਪਣੇ ਇੰਨੀ ਵੀ ਲੜਾਈ ਹੋਵੇ, ਹੈ ਨਾ, ਇੰਨੀ ਵੀ ਹੋਵੇ, ਪਰ ਮੈਂ ਇਹੋ ਜਿਹੀ ਗੱਲ ਕੱਢ ਦਿੰਦੀ ਹਾਂ, ਸਾਰੇ ਹੱਸਣ ਲੱਗ ਜਾਂਦੇ ਨੇ।
ਹੂੰ। ਹੂੰ।
ਇਹ ਮੇਰਾ ਸੁਭਾਅ ਹੀ ਹੈ, ਰੋਂਦਿਆਂ ਨੂੰ ਹਸਾਉਣਾ।
ਬਿਲਕੁਲ।
ਹਾਂ।
ਤੁਸੀਂ ਜਗਦੀਪ ਸਿੱਧੂ ਹੋਰਾਂ ਨਾਲ ਵੀ ਕਾਫੀ ਕੰਮ ਕੀਤਾ ਤੇ ਜਗਦੀਪ ਵੜਿੰਗ ਹੋਰਾਂ ਦੀਆਂ ਫਿਲਮਾਂ 'ਚ ਵੀ।
ਹਾਂਜੀ।
ਉਹ ਫਿਲਮਾਂ 'ਚ ਜਾਣ ਦਾ, ਅੰਨ੍ਹੇ ਘੋੜੇ ਦਾ ਦਾਨ ਤੋਂ ਬਾਅਦ ਉਧਰ ਤੁਸੀਂ ਫਿਰ ਕਿਵੇਂ, ਉਧਰ ਤੁਹਾਨੂੰ ਉਹ ਫਿਲਮਾਂ ਮਿਲੀਆਂ?
ਬਾਅਦ ਹੈ। ਉਹਨਾਂ 'ਚ ਤਾਂ ਮੈਨੂੰ ਇਹਨੇ ਕੰਮ ਦਵਾਇਆ ਸੁਫਨਾ ਫਿਲਮ 'ਚ, ਕਾਕੇ ਨੇ, ਕਾਕਾ ਕੌਕਤੀ ਨਹੀਂ ਸੀ ਆਪਣੇ ਮਾਨਸਾ ਦੇ ਹੀ।
ਅੱਛਾ ਜੀ। ਕਾਕਾ ਕੌਰ।
ਹਾਂ।
ਹਾਂਜੀ ਹਾਂਜੀ।
ਅਤੇ ਜਗਦੀਪ ਨੂੰ ਬਸ ਮੇਰਾ ਕੰਮ ਪਸੰਦ ਆਇਆ ਅਤੇ ਫਿਰ ਉਹਨਾਂ ਨੇ ਜਿੰਨੀਆਂ ਵੀ 7-8 ਫਿਲਮਾਂ ਬਣਾਈਆਂ, ਉਹ ਤੋਂ ਬਾਅਦ ਸਾਰੀਆਂ 'ਚ ਕੰਮ ਦਿੱਤਾ।
ਹੂੰ। ਹੂੰ।
ਕਰਦੇ ਵੀ ਮੇਰਾ ਬਹੁਤ ਨੇ ਉਹ, ਬਹੁਤ ਆਪਦੇ ਧੀਆਂ ਪੁੱਤਾਂ ਵਾਂਗੂ ਪਿਆਰ ਦਿੰਦੇ ਨੇ।
ਪੂਰਾ ਜੀ ਲੱਗਦਾ ਤੁਹਾਡਾ ਫਿਲਮਾਂ ਦੇ ਸੈੱਟ ਤੇ?
ਪੂਰਾ ਜੀਅ ਲੱਗਦਾ, ਹਾਂ, ਬਹੁਤ।
ਉੱਥੋਂ ਘਰੋਂ ਆਉਣ ਨੂੰ ਜੀ ਕਰਦਾ?
ਉਹ ਤਾਂ ਫਿਰ ਜਿਹੜਾ ਹੁਣ ਕੀੜਾ ਨਿਕਲਦਾ ਜਾ ਕੇ ਉੱਥੇ, ਉਹ ਮਨਪਸੰਦ ਕੰਮ ਜਿਹੜਾ ਜਦੋਂ ਆਪਾਂ ਕਰਦੇ ਹਾਂ ਸ਼ੌਂਕ ਨਾਲ, ਹੈ ਨਾ, ਉੱਥੇ ਜਾ ਕੇ ਫਿਰ ਉਹ ਹੋ ਜਾਂਦਾ।
ਹਾਂ, ਮਨਪਸੰਦ ਕੰਮ। ਹਾਂਜੀ।
ਇਹ 'ਚ ਸੁਫਨੇ 'ਚ ਮੈਂ ਗਈ, ਜਗਦੀਪ ਸਿੱਧੂ ਦੇ ਕੰਮ ਫਿੱਟ ਆਇਆ, ਪਸੰਦ ਆਇਆ, ਉਹਨਾਂ ਨੇ ਮੈਨੂੰ ਲੇਖ 'ਚ ਦਿੱਤਾ।
ਹੂੰ। ਹੂੰ।
ਉਹ ਲੇਖ ਫਿਲਮ ਨੇ ਤਾਂ ਲੇਖ ਹੀ ਜਗਾ ਤੇ।
ਹੂੰ। ਲੇਖ ਵਾਲਾ ਤੁਹਾਡਾ ਕਿਰਦਾਰ ਇੰਨਾ ਸੋਹਣਾ ਸੀ, ਇੰਨਾ ਇੰਟਰਸਟਿੰਗ।
ਸੋਹਣਾ ਸੀ, ਹਾਂ।
ਜਦ ਤੁਸੀਂ ਜਾਂਦੇ ਹੋ ਨਾ ਉਹ ਕੋਠੇ ਉੱਤੇ ਦੀ ਉਹ ਦੇਖਦੇ ਹੋ ਤੇ ਆਪਦਾ ਜਿਹੜਾ ਤੁਹਾਡਾ ਮੁੰਡਾ ਹੁੰਦਾ ਉਹਨੂੰ ਕਹਿੰਦੇ ਹੋ ਵੀ ਤੂੰ ਵੀ ਕੁਛ ਸਿੱਖ ਲਾ।
ਹਾਂ, ਸਿੱਖ ਲਾ। ਇੱਕ ਉਹ ਜਿਹੜਾ ਉਹ ਵਾਲਾ ਚੱਲਿਆ ਗਰਲ ਫਰੈਂਡ ਵਾਲਾ, ਹੂੰ, ਉਹ ਹੁਣ ਨਾ ਤਾਂ ਮੇਰੇ ਨਾਲ ਵੀ ਮੁੰਡੇ ਖੁੰਡੇ ਫੋਟੋਆਂ ਖਿਚਾ ਦੇਣਾ, ਕਹਿੰਦੇ ਬੇਬੇ ਉਹ ਬੋਲ ਕੇ ਸੁਣਾ ਦੇ, ਬੋਲੇ ਹੀ ਵਾਲਾ ਸੋਹਣਾ ਤੁਸੀਂ।
ਉਹ ਬਹੁਤ ਸੋਹਣਾ। ਹਾਂ। ਉਹ ਤੁਸੀਂ ਫਿਰ ਇੱਕ ਵਾਰੀ ਉਹ ਸਾਨੂੰ ਵੀ ਬੋਲ ਕੇ ਸੁਣਾਓ।
ਵੇ ਤੇਰੀ ਇਹ ਫਰੈਂਡ ਹੈ ਕਿ ਗਰਲ ਫਰੈਂਡ ਹੈ?
ਨਹੀਂ, ਉਹ ਕਿਰਦਾਰ ਤੁਹਾਡਾ ਸੱਚੀ ਬਹੁਤ ਸੋਹਣਾ ਸੀਗਾ, ਬਹੁਤ ਸੋਹਣਾ।
ਬਹੁਤ ਸੋਹਣਾ ਸੀ, ਬਹੁਤ ਸੋਹਣਾ ਸੀ। ਮੈਂ ਤਾਂ ਆਪ ਜਗਦੀਪ ਨੂੰ ਹੱਸਣ ਲੱਗ ਜਾਂਦੀ, ਮੈਂ ਕਿਹਾ ਲੇਖ ਨੇ ਮੇਰੇ ਲੇਖ ਜਗਾ ਤੇ।
ਉਹ ਫਿਲਮ ਸਾਰੀ ਵੀ ਬਹੁਤ ਸੋਹਣੀ ਸੀ ਤੇ ਤੁਹਾਡਾ ਕਿਰਦਾਰ ਵੀ ਬਹੁਤ, ਬੂਹੇ ਬਾਰੀਆਂ 'ਚ ਵੀ ਮੈਨੂੰ ਤੁਹਾਡਾ ਕਿਰਦਾਰ ਬਹੁਤ ਸੋਹਣਾ ਲੱਗਿਆ ਸੀ।
ਹਾਂ, ਬਹੁਤ ਸੋਹਣੀ, ਹਾਂ, ਬਹੁਤ ਸੋਹਣਾ, ਹਾਂ, ਸੋਹਣਾ।
ਹੂੰ।
ਵੈਸੇ ਜਦੋਂ ਜਿਹੜੀ ਕਿ ਆਪਾਂ ਨੂੰ ਚੀਜ਼ ਦਾ ਸ਼ੌਂਕ ਹੋਵੇ ਨਾ ਕਰ, ਬਾਕੀ ਸਿਰੇ ਜਿਹੜੀ ਆਪਾਂ ਸੋਚਦੇ ਹੁੰਦੇ ਹਾਂ ਵੀ ਮੈਂ ਆਹ ਕਰਨਾ ਹੀ ਕਰਨਾ, ਹੈ ਨਾ, ਉੱਥੋਂ ਤੱਕ ਬੰਦਾ ਪਹੁੰਚ ਹੀ ਜਾਂਦਾ।
ਹੂੰ। ਹੂੰ।
ਚਾਹੇ ਹੁਣ ਜਵਾਨੀ ਪਹਿਰੇ 'ਚ ਨਹੀਂ ਪਹੁੰਚੇ, ਬੁਢੇਪੇ 'ਚ ਪਹੁੰਚ ਗਏ, ਪਹੁੰਚ ਗਏ, ਪਰ ਉੱਥੋਂ ਤੱਕ ਔਖਾ ਨਹੀਂ ਲੱਗਿਆ।
ਹੂੰ।
ਲੋਕ ਕਹਿੰਦੇ ਨੇ ਕੈਮਰੇ ਮੂਹਰੇ ਮੇਰੀਆਂ ਲੱਤਾਂ ਕੰਬ ਗਈਆਂ, ਮੇਰਾ ਐਂ ਹੋ ਗਿਆ, ਮੈਨੂੰ ਨਹੀਂ ਕੋਈ ਐਂ ਮਹਿਸੂਸ ਹੋਇਆ ਕਦੇ ਵੀ ਮੈਂ ਡਰ ਗਈ ਜਾਂ ਕੈਮਰੇ ਤੋਂ ਡਰ ਗਈ ਜਾਂ ਮੂਹਰਲੇ ਬੰਦੇ ਤੋਂ ਡਰ ਗਈ, ਉਹ ਚੀਜ਼ ਨਹੀਂ ਹੋਈ ਕਦੇ।
ਹੂੰ। ਹੂੰ। ਕੌਨਫੀਡੈਂਸ ਸੀ ਪੂਰਾ, ਜਾਂ ਕਹਿ ਲਓ ਵੀ ਚਾਅ ਸੀ ਇੰਨਾ ਵੀ ਇਹ ਤਾਂ ਮੈਂ ਕਰਨਾ ਹੀ ਹੈ।
ਹਾਂ, ਪੂਰਾ ਚਾਅ ਸੀਗਾ। ਖਬਰਾਂ ਕਿੱਡਾ ਕੁ ਵੱਡਾ ਕੀੜਾ ਹੋਊ ਅੰਦਰ ਢਿੱਡ 'ਚ ਜਿਹੜਾ ਐਡਾ ਵੱਡਾ।
ਸਹੀ ਗੱਲ, ਸਹੀ ਗੱਲ ਹੈ।
ਪਰਮਾਤਮਾ ਵੱਲੋਂ ਹੀ ਦਿੱਤਾ ਸਾਰਾ ਕੁਛ, ਹੈ ਨਾ, ਪਰਮਾਤਮਾ ਨੇ ਬਖਸ਼ੀ ਹੈ ਸਾਰੀ ਚੀਜ਼।
ਹੂੰ।
ਹੋਰ ਨਾ ਕੋਈ ਸਿੱਖਣ ਸਿਖਾਉਣ ਦੀ, ਨਾ ਕੋਈ ਜੇ ਐਂ ਕਹੀਏ ਵੀ ਪੜ੍ਹ ਕੇ ਸਿੱਖੀਆਂ ਜਾਂ ਕੋਈ ਹੋਰ, ਹੈ ਨਾ।
ਹਾਂਜੀ। ਹੂੰ।